ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ BITTU BEPARWAH ਤੇ ਇਸ ਵਕਤ ਮੈਂ ਲੈ ਕੇ ਆਇਆ ਸਾਡੇ ਸਟੂਡੈਂਟਾਂ ਦੇ ਲਈ ਤੇ ਮੇਰੇ ਭੈਣ ਭਰਾਵਾਂ ਦੇ ਲਈ ਖਾਸ ਤੇ ਸੁਨਹਿਰੀ ਮੌਕਾ, ਖਾਸ ਕਰਕੇ ਉਹਨਾਂ ਦੇ ਲਈ ਜਿਨ੍ਹਾਂ ਨੇ ਸਟੱਡੀ ਕਰਨੀ ਹੁੰਦੀ ਹੈ ਤੇ ਸਟੱਡੀ ਤੋਂ ਬਾਅਦ ਜਦੋਂ ਬਾਹਰ ਜਾਣ ਦੀ ਦਿੱਕਤ ਕੀ ਆਉਂਦੀ ਆ, ਉਹਨਾਂ ਦੇ ਕੋਲ ਬਜਟ ਦੀ ਜਦੋਂ ਪ੍ਰੋਬਲਮ ਆਉਂਦੀ ਆ, ਆਪਾਂ ਉਹਦੇ ਲਈ ਜਿਹੜਾ ਸੋਲੂਸ਼ਨ ਹੈਗਾ ਉਹ ਵੀ ਲੱਭ ਲਿਆ ਅੱਜ। ਤੇ ਮੇਰੇ ਨਾਲ ਬੈਠੇ ਨੇ ਸੰਦੀਪ ਸਰ, ਆਪਾਂ ਗੱਲਬਾਤ ਕਰਦੇ ਹਾਂ। ਸਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜੇ ਸਾਡੇ ਸਟੂਡੈਂਟ ਹੁੰਦੇ ਨੇ ਜਦੋਂ ਉਹਨਾਂ ਨੇ ਬਾਹਰ ਜਾਣਾ ਹੁੰਦਾ, ਐਕਚੁਅਲੀ ਉਹਨਾਂ ਨੂੰ ਨਾ ਬੜੀ ਵੱਡੀ ਪ੍ਰੋਬਲਮ ਆਉਂਦੀ ਆ, ਉਹ ਹੁੰਦੀ ਹੈਗੀ ਬਜਟ ਦੀ। ਸਰ, ਜਦੋਂ ਬਜਟ ਨਹੀਂ ਉਹ ਆਪਣੇ ਪਾਕਟ ਦੇ ਵਿੱਚ ਪੂਰਾ ਕਰ ਪਾਉਂਦੇ, ਫਿਰ ਉਹਨਾਂ ਦੇ ਲਈ ਖਾਸ ਕਰਕੇ ਲੋਨ ਦੀ ਜਿਹੜੀ ਸੁਵਿਧਾ ਮੈਂ ਸੁਣਿਆ ਤੁਹਾਡੇ ਕੋਲ ਬਹੁਤ ਮਤਲਬ ਕੋਸਟਲੀ ਮਿਲ ਜਾਂਦੀ ਹੈ ਉਹ।
ਸਭ ਤੋਂ ਪਹਿਲਾਂ BITTU BEPARWAH ਜੀ, ਤੁਹਾਡਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਸਾਡੇ ਇਸ ਸਟੂਡੈਂਟ ਡ੍ਰੀਮ ਪੁਆਇੰਟ 'ਤੇ ਪਹੁੰਚਣ ਦੇ ਲਈ।
ਜੀ।
ਸੈਕੰਡਲੀ, ਮੈਂ ਤੁਹਾਨੂੰ ਦੱਸਣਾ ਚਾਹਾਂਗਾ ਵੀ ਜੋ ਵੀ ਬੱਚੇ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ ਵੀ ਜੀ ਆਈ ਸੀ ਡਬਲ ਹੋ ਚੁੱਕੀ ਹੈ ਪਹਿਲਾਂ ਦੇ ਨਾਲੋਂ, ਅਤੇ ਆਲਮੋਸਟ ਜੋ ਖਰਚਾ ਬਣਦਾ ਹੈ ਟੋਟਲ ਜੇ ਆਪਾਂ ਮਿਲਾ ਕੇ ਦੇਖੀਏ ਵਿਦ ਫੀਸ ਅਤੇ ਜੀ ਆਈ ਸੀ ਦੇ ਨਾਲ ਪੱਚੀ ਤੋਂ ਤੀਹ ਲੱਖ ਚਲਾ ਜਾਂਦਾ ਹੈ।
ਹਾਂਜੀ,
ਜੋ ਕਿ ਆਪਾਂ ਦੇਖੋ ਆਮ ਤੁਸੀਂ ਵੀ ਬਿੱਟੂ ਜੀ, ਅਸੀਂ ਵੀ, ਆਪਾਂ ਇੱਕ ਆਮ ਘਰਾਂ ਪਰਿਵਾਰ 'ਚੋਂ ਆਉਂਦੇ ਹੈਗੇ ਅਤੇ ਇੰਨਾ ਖਰਚਾ ਕੋਈ ਵੀ ਅਫੋਰਡ ਨਹੀਂ ਕਰ ਪਾਉਂਦਾ ਹੈਗਾ।
ਬਿਲਕੁਲ ਜੀ, ਬਿਲਕੁਲ। ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਉਸੇ ਦੀ ਬੱਚਿਆਂ ਦੇ ਲਈ ਕੀ ਹੈਗਾ, ਚਲੋ ਅਸੀਂ ਬੈਂਕਾਂ ਦੇ ਵੀ ਸ਼ੁਕਰਗੁਜ਼ਾਰ ਹਾਂ ਜੋ ਸਾਨੂੰ ਇਹ ਲੋਨ ਦੀ ਸੁਵਿਧਾ ਪ੍ਰੋਵਾਈਡ ਕਰਵਾ ਰਹੀਆਂ ਹਨ। ਅਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਜੋ ਪੱਚੀ ਤੋਂ ਤੀਹ ਲੱਖ ਰੁਪਈਆ ਹੈ, ਬੜੀ ਹੀ ਆਸਾਨ ਕਿਸ਼ਤਾਂ 'ਤੇ, ਜਿਹੜੇ ਬੱਚਿਆਂ ਦੀ ਗ੍ਰੈਜੂਏਸ਼ਨ ਆ ਜਾਂ ਪਲੱਸ ਟੂ ਕਰੀ ਹੋਈ ਹੈਗੀ, ਬਹੁਤ ਹੀ ਆਸਾਨ ਕਿਸ਼ਤਾਂ 'ਤੇ ਬਹੁਤ ਹੀ ਜਲਦੀ ਹੀ ਲੋਨ ਪ ਕਲੀਅਰ ਕਰ ਦਿੰਦੇ ਹੈ ਬੈਂਕ। ਅਤੇ ਦੂਸਰਾ ਤੁਸੀਂ ਬਿੱਟੂ ਜੀ ਮੈਨੂੰ ਸਵਾਲ ਕਰਿਆ ਸੀ ਵੀ ਕਿੰਨਾ ਕੁ ਕੋਸਟਲੀ ਪੈ ਜਾਂਦਾ ਇਹ, ਹੈ ਨਾ? ਤਾਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਅਸੀਂ ਪ੍ਰੀਵੀਅਸ ਪਿਛਲੇ ਸਾਲ ਤੋਂ ਹੀ ਲੋਨ ਦੀ ਸਰਵਿਸ ਆ ਜੋ ਲਗਾਤਾਰ ਪ੍ਰੋਵਾਈਡ ਕਰਵਾ ਰਹੇ ਹਾਂ ਅਤੇ ਬਹੁਤ ਸਾਰੇ ਸਟੂਡੈਂਟ ਅਸੀਂ ਕੀ ਹੈ ਕਿ ਕੈਨੇਡਾ, ਅਮੈਰੀਕਾ, ਆਸਟ੍ਰੇਲੀਆ ਐਂਡ ਤੁਸੀਂ ਦੇਖੋ ਯੂਰਪ ਦਾ ਹੁਣੀ ਚੱਲਿਆ ਹੈਗਾ ਟਰੈਂਡ ਬਹੁਤ ਜ਼ਿਆਦਾ, ਯੂਰਪ ਵੀ ਬੱਚਿਆਂ ਨੂੰ ਅਸੀਂ ਕੀ ਹੈਗਾ ਆਸਾਨ ਕਿਸ਼ਤਾਂ ਦੇ ਉੱਪਰ ਬਹੁਤ ਵਧੀਆ ਮੰਨ ਕੇ ਚਲੋ ਬਹੁਤ ਹੀ ਜਲਦੀ ਤਰੀ ਜਲਦੀ ਥੋੜ੍ਹੇ ਸਮੇਂ ਦੇ ਵਿੱਚ ਕੀ ਲੋਨ ਪ੍ਰੋਵਾਈਡ ਕਰਵਾਉਂਦੇ ਆ। ਅਤੇ ਬਿੱਟੂ ਜੀ, ਇੱਕ ਤੁਹਾਡੇ ਨਾਲ ਮੈਂ ਇੱਕ ਹੋਰ ਜ਼ਰੂਰੀ ਇਸ ਦੇ ਵਿੱਚ ਸਾਂਝੀ ਕਰਨਾ ਚਾਹੁੰਦਾ ਗਾ ਕਿ ਬਹੁਤ ਸਾਰੇ ਕਸਟਮਰਾਂ ਦਾ ਕੀ ਹੁੰਦਾ ਗਾ, ਸਿਬਲ ਸਕੋਰ ਲੋ ਹੁੰਦਾ ਗਾ ਜਾਂ ਕੋਈ ਕਿਸ਼ਤਾਂ ਵਗੈਰਾ ਟੁੱਟ ਚੁੱਕੀਆਂ ਹੁੰਦੀਆਂ ਨੇਗੀਆਂ। ਅਸੀਂ ਇੱਦਾਂ ਦੇ ਪਰਸਨਾਂ ਦਾ ਵੀ ਕੀ ਹੈਗਾ ਲੋਨ ਕਲੀਅਰ ਕਰਾਇਆ ਪਿਆ ਗਾ, ਠੀਕ ਹੈ ਜੀ। ਲੋਨ ਕਲੀਅਰ ਕਰਾਉਣਾ ਅਤੇ ਉਹਨਾਂ ਨੂੰ ਫੋਰਨ ਦੇ ਇੱਕ ਸਹੀ ਗਾਈਡੈਂਸ ਦੇਣ ਦੇ ਲਈ ਉਹ ਸਾਡੇ ਨਾਲ ਜ਼ਰੂਰ ਮਿਲ ਕੇ ਜਾ ਸਕਦੇ ਨੇ। ਅਤੇ ਜਿਹੜੀਆਂ ਆਸਾਨ ਕਿਸ਼ਤਾਂ ਦੀ ਮੈਂ ਤੁਹਾਨੂੰ ਗੱਲ ਕਰ ਰਿਹਾ ਗਾ, ਤਾਂ ਉਹ ਜਿਹੜੀਆਂ ਕਿਸ਼ਤਾਂ ਹਨ ਦੋ ਹਜ਼ਾਰ ਤੋਂ ਪੰਜ ਹਜ਼ਾਰ ਦੇ ਵਿੱਚ ਕਿਸ਼ਤ ਬਣਦੀ ਹੈ। ਜਿਵੇਂ ਕਿ ਆਮ ਤੌਰ 'ਤੇ ਆਪਾਂ ਦੇਖੀਏ ਵੀ ਤੀਹ ਲੱਖ ਦੀ ਜੇ ਕਿਸ਼ਤ ਬਣਨੀ ਹੋਵੇ ਤਾਂ ਚੌਦਾਂ ਤੋਂ ਪੰਦਰਾਂ ਹਜ਼ਾਰ ਦੇ ਵਿੱਚ ਜਾਂ ਮੰਨ ਕੇ ਚਲੋ ਵੀਹ ਤੋਂ ਪੱਚੀ ਹਜ਼ਾਰ ਦੇ ਵਿੱਚ ਕਿਸ਼ਤ ਬਣਦੀ ਹੈ। ਪਰ ਸਟੂਡੈਂਟ ਜੋ ਕਿ ਸਟੂਡੈਂਟ ਐਜੂਕੇਸ਼ਨ ਲੋਨ 'ਤੇ ਜਾਂਦੇ ਹਨ, ਉਹਨਾਂ ਦੀ ਬਹੁਤ ਹੀ ਆਸਾਨ ਕਿਸ਼ਤ ਜਾਂਦੀ ਹੈ, ਯਾਨੀ ਕਿ ਦੋ ਹਜ਼ਾਰ ਪੰਜ ਹਜ਼ਾਰ ਰੁਪਈਆ ਪਰ ਮੰਥ।
ਜਿਹੜਾ ਮੰਨ ਲਓ ਵੀ ਇੱਕ ਆਮ ਜਿਹੜਾ ਵਿਅਕਤੀ ਹੈਗਾ ਉਹ ਭਰ ਸਕਦਾ।
ਹਾਂਜੀ ਹਾਂਜੀ ਹਾਂਜੀ
ਤੇ ਸਰ, ਜਿਹੜਾ ਸਟੱਡੀ ਲੋਨ ਤੋਂ ਜਿਹੜਾ ਬਿਨਾਂ ਆਪਣੇ ਕੋਲ ਹੋਰ ਕਿਹੜੇ ਕਿਹੜੇ ਮੰਨ ਲਓ ਜਿਹੜੇ ਲੋਨ ਹੈਗੇ ਅਵੇਲੇਬਲ ਹੈਗੇ ਇਸ ਵਕਤ?
ਹਾਂਜੀ ਦੇਖੋ, ਐਜੂਕੇਸ਼ਨ ਲੋਨ ਵੀ ਸਾਡੇ ਕੋਲ ਇੱਕ ਬਹੁਤ ਵੱਡਾ ਇੱਕ ਕਹਿ ਦਈਏ ਸਾਡਾ ਇੱਕ ਪ੍ਰਾਇਓਰਟੀ ਪ੍ਰੋਡਕਟ ਹੈਗਾ, ਜੋ ਕਿ ਬਹੁਤ ਹੀ ਜ਼ਿਆਦਾ ਦੇਖੋ ਬੱਚਿਆਂ ਨੂੰ ਅੱਜ ਕੱਲ੍ਹ ਸਾਰੇ ਆਪਾਂ ਦੇਖਦੇ ਹਾਂ ਪੰਜਾਬ ਦੇ ਵਿੱਚ ਇੱਕ ਬੜਾ ਵਧੀਆ ਰੁਝਾਨ ਚੱਲਿਆ ਹੋਇਆ ਹੈਗਾ ਬਾਹਰ ਜਾਣ ਦਾ, ਹੈ ਨਾ।
ਹਾਂਜੀ ਜੀ
ਚਲੋ ਵਧੀਆ ਵੀ ਹੈ, ਇੱਕ ਬੱਚੇ ਉੱਥੇ ਕੀ ਨੇਗੇ ਆਪਣੀਆਂ ਸਾਰੀਆਂ ਜੋ ਨੇ ਆਪਣੇ ਫਾਈਨੈਂਸ਼ੀਅਲੀ ਡਿਪੈਂਡੈਂਟ ਹੋ ਜਾਂਦੇ ਨੇਗੇ ਜੀ, ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖਦੇ ਨੇ, ਪ੍ਰੋਫੈਸ਼ਨਲ ਕੋਰਸਸ ਕਰਦੇ ਨੇਗੇ ਅਤੇ ਆਪਣੀ ਜੋ ਲਾਈਫ ਸਟਾਈਲ ਆ ਟੋਟਲੀ ਚੇਂਜ ਹੋ ਜਾਂਦਾ ਉਹਨਾਂ ਦਾ।
ਬਿਲਕੁਲ ਜੀ।
ਪਰ ਸੈਕੰਡਲੀ ਜੇ ਮੈਂ ਗੱਲ ਕਰਾਂ ਵੀ ਜਿਵੇਂ ਲੋਨ ਤੋਂ ਬਿਨਾਂ, ਫੋਰ ਐਗਜ਼ਾਮਪਲ ਐਜੂਕੇਸ਼ਨ ਲੋਨ ਤਾਂ ਸਾਡਾ ਮੇਨ ਪ੍ਰੋਡਕਟ ਹੈ ਹੀ ਹੈ, ਅਸੀਂ ਹੋਮ ਲੋਨ, ਲੈਪ ਲੋਨ ਜਾਂ ਤੁਹਾਡਾ ਵਹੀਕਲ ਦਾ ਲੋਨ, ਇਸ ਤਰ੍ਹਾਂ ਦੀ ਸਰਵਿਸ ਵੀ ਅਸੀਂ ਪ੍ਰੋਵਾਈਡ ਕਰਦੇ ਹਾਂ, ਜਿਹਦੇ ਵਿੱਚ ਕੀ ਹੈਗਾ ਬਹੁਤ ਹੀ ਆਸਾਨ ਕਿਸ਼ਤਾਂ 'ਤੇ। ਅਤੇ ਜੋ ਐਜੂ ਜੋ ਆਪਣਾ ਹੋਮ ਲੋਨ ਹੈ ਉਹ ਤਾਂ ਅਸੀਂ immediately within twenty four hours and forty eight hours ਦੇ ਵਿੱਚ ਪ੍ਰੋਵਾਈਡ ਕਰਵਾਉਂਦੇ ਹਾਂ।
ਹਾਂਜੀ, ਤੇ ਸਰ ਜਿਵੇਂ ਮੇਰਾ ਪਹਿਲਾਂ ਜਿਹੜਾ ਸਵਾਲ ਰਿਹਾ, ਜਿਵੇਂ ਮੰਨ ਲਓ ਆਪਾਂ ਸਟੱਡੀ ਲੋਨ ਤੇ ਕਰਦੇ ਕਰਦੇ ਹਾਂ ਜੀ, ਸਟੱਡੀ ਲੋਨ ਤੋਂ ਬਿਨਾਂ ਜਿਵੇਂ ਮੰਨ ਲਓ ਆਪਾਂ ਕਹਿ ਦਈਏ ਵੀ ਜਿਹੜੇ ਆਮ ਪਰਸਨ ਸਾਡੇ ਕੋਲ ਕੋਈ ਵੀ ਜਿਹੜਾ ਲੋਨ ਲੈ ਸਕਦੇ, ਉੱਦਾਂ ਦਾ ਕੋਈ ਸਹੂਲਤ ਜਿਹੜੀ ਜਿਹੜੀ ਆਪਾਂ ਦੇ ਸਕਦੇ ਉਹਨਾਂ ਨੂੰ?
ਹਾਂਜੀ, ਜਿਵੇਂ ਜਿਵੇਂ ਤੁਸੀਂ ਬਿੱਟੂ ਜੀ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਐਜੂਕੇਸ਼ਨ ਵਾਲਾ ਤਾਂ ਸਾਡਾ ਪ੍ਰੋਡਕਟ ਹੈ ਹੀ ਹੈ, ਹੋਮ ਲੋਨ ਹੋ ਗਿਆ ਜੀ, then ਸਾਡਾ ਲੈਪ ਲੋਨ ਹੋ ਗਿਆ।
ਹਾਂਜੀ
ਲੈਪ ਲੋਨ ਮੀਨਸ ਕਿਸੇ ਦੀ ਕੋਈ ਮੰਨ ਕੇ ਚੱਲੋ ਸ਼ਹਿਰ ਦੇ ਵਿੱਚ ਪ੍ਰੋਪਰਟੀ ਪਈ ਹੈ, ਉਸ 'ਤੇ ਵੀ ਲੋਨ ਆਪਣੇ ਲੈ ਸਕਦਾ, ਲੈਪ ਲੋਨ ਆ ਜਾਂਦਾ ਉਹਦੇ ਵਿੱਚ।
ਬਿਲਕੁਲ।
ਕਿਸੇ ਵਹੀਕਲ 'ਤੇ ਲੋਨ ਲੈਣਾ ਹੈ ਜੀ, ਉਹ ਵੀ ਅਸੀਂ ਪ੍ਰੋਵਾਈਡ ਕਰਵਾਉਂਦੇ ਹਾਂ। ਅਤੇ ਥਰਡ ਜਿਹੜਾ ਮੇਨ ਪੁਆਇੰਟ ਹੈ ਸਾਡਾ, ਜੋ ਕਿ ਸਾਡਾ ਇਹ ਆਲਮੋਸਟ ਬੈਂਕਾਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਜੋ ਸਾਨੂੰ ਇਹ ਸੁਵਿਧਾ ਲੋਕਾਂ ਤੱਕ ਪਹੁੰਚਾਉਣ ਦਾ ਮੌਕਾ ਦੇ ਰਹੇ ਨੇਗੇ, ਵੀ ਜਿਵੇਂ ਕੋਈ ਸਟੂਡੈਂਟ ਬਾਹਰ ਵੀ ਚਲਿਆ ਗਿਆ ਹੈ, ਜੋ ਆਲਰੇਡੀ ਕੈਨੇਡਾ ਦੇ ਵਿੱਚ ਸਟੱਡੀ ਕਰ ਰਿਹਾ ਜਾਂ ਯੂ ਕੇ ਜਾਂ ਯੂ ਐਸ ਏ ਦੇ ਵਿੱਚ ਸਟੱਡੀ ਕਰ ਰਿਹਾ।
ਹਾਂਜੀ
ਦੇਖੋ ਨੈਕਸਟ ਸਮੈਸਟਰ ਦੀ ਜੇ ਆਪਾਂ ਡਾਲਰ ਰੇਟ ਨੂੰ ਕੰਪੈਰੀਜ਼ਨ ਕਰੀਏ, ਬੱਚੇ ਨੂੰ ਗਏ ਨੂੰ ਥੋੜ੍ਹਾ ਸਮਾਂ ਹੋਇਆ ਹੁੰਦਾ ਹੈ, ਤਾਂ ਇੰਨੀ ਜਲਦੀ ਪੂਰਾ ਪ੍ਰੋਪਰਲੀ ਵਨ ਈਅਰ ਦੀ ਫੀਸ ਨਹੀਂ ਪੇ ਕਰ ਸਕਦਾ ਜਾਂ ਸਮੈਸਟਰ ਦੀ ਫੀਸ ਨਹੀਂ ਪੇ ਕਰ ਸਕਦਾ, ਤਾਂ ਅਸੀਂ ਉਹਨਾਂ ਨੂੰ ਇੱਥੋਂ ਵੀ ਕੀ ਹੈਗਾ ਵੀ ਆਸਾਨ ਕਿਸ਼ਤਾਂ ਦੇ ਵਿੱਚ ਜਲਦੀ ਲੋਨ ਪ੍ਰੋਵਾਈਡ ਕਰਵਾਉਂਦੇ ਹਾਂ।
ਜੀ।
ਅਤੇ ਅਸੀਂ ਲਗਭਗ ਤੁਹਾਡੇ ਕੋਲ ਅਸੀਂ ਬਹੁਤ ਸਾਰੀਆਂ ਸਕਸੈਸ ਸਟੋਰੀਆਂ ਆਪਣੇ ਪੇਜ 'ਤੇ ਵੀ ਸਾਂਝੀਆਂ ਕਰਦੇ ਹਾਂ, ਜਿਨ੍ਹਾਂ ਦਾ ਅਸੀਂ ਲੋਨ ਕਰਵਾ ਕੇ ਦਿੱਤਾ ਹੈ ਅਤੇ ਲੋਨ ਕਰਵਾਉਣ ਤੋਂ ਬਾਅਦ ਸਾਨੂੰ ਬੜਾ ਹੀ ਪ੍ਰਾਊਡ ਮਹਿਸੂਸ ਹੁੰਦਾ ਹੈ। ਜਿਵੇਂ ਬਿੱਟੂ ਜੀ ਤੁਸੀਂ ਇੱਕ ਸਾਡੇ ਇੰਟਰਵਿਊ ਕਰ ਰਹੇ ਹੋਵੋਗੇ, ਸਾਨੂੰ ਮੰਨ ਕੇ ਚੱਲੋ ਬੜਾ ਪ੍ਰਾਊਡ ਫੀਲ ਹੁੰਦਾ ਹੈ ਤੁਹਾਨੂੰ, ਤੁਹਾਡਾ ਪ੍ਰੋਫੈਸ਼ਨ ਹੈ, ਉਸੇ ਤਰ੍ਹਾਂ ਸਾਨੂੰ ਵੀ ਬੜਾ ਹੀ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਕਿਸੇ ਦਾ ਲੋਨ ਪਾਸ ਕਰਾਉਂਦੇ ਹਾਂ ਅਤੇ ਇੱਕ ਸਹੀ ਗਾਈਡਨੈਸ ਦੇ ਨਾਲ ਘੱਟ ਵਿਆਜ ਦਰ 'ਤੇ ਈਜੀ ਪ੍ਰੋਸੈਸ ਨਾਲ ਕਰਵਾ ਕੇ ਦਿੰਦੇ ਹਾਂ।
ਠੀਕ ਹੈ ਜੀ। ਤੇ ਜਿਹੜਾ ਸਰ ਲੋਨ ਹੁੰਦਾ, ਉਹਦੀਆਂ ਜਿਹੜੀਆਂ ਸ਼ਰਤਾਂ ਹੁੰਦੀਆਂ ਉਹ ਕੀ ਕੀ ਹੁੰਦੀਆਂ ਆਪਣੇ ਕੋਲ?
ਹਾਂ, ਇਹ ਮੈਂ ਜ਼ਰੂਰ ਸਾਰੇ ਜੋ ਮੇਰੇ ਕੋਲ ਕਲਾਇੰਟਸ ਆਉਂਦੇ ਨੇ ਉਹਨਾਂ ਦਾ ਇੱਕੋ ਹੀ ਸਵਾਲ ਰਹਿੰਦਾ ਹੈ ਕਿ ਬਹੁਤ ਸਾਰੇ ਇਹਦੇ ਵਿੱਚ ਡਾਕੂਮੈਂਟਸ ਦੀ ਲੋੜ ਹੁੰਦੀ ਹੈ, ਖਮਨੀ ਕਿੰਨੇ ਕੁ ਬੈਂਕ, ਦੇਖੋ ਆਲਮੋਸਟ ਸਾਰਿਆਂ ਦੇ ਮਨ 'ਚ ਇੱਕੋ ਹੀ ਡਾਊਟ ਬਣਿਆ ਰਹਿੰਦਾ ਵੀ ਖਮਨੀ ਕਿਹੜੇ ਕਿਹੜੇ ਡਾਕੂਮੈਂਟ ਲੱਗਣਗੇ, ਕਿੰਨਾ ਲੋਨ ਪਾਸ ਹੋਊਗਾ, ਜਾਂ ਹੋ ਸਕਦਾ ਸਾਡਾ ਲੋਨ ਪਾਸ ਹੋਊਗਾ ਜਾਂ ਨਹੀਂ ਹੋਊਗਾ, ਜਾਂ ਇੱਕ ਬਹੁਤ ਹੀ ਕਾਮਨ ਜਿਹਾ ਕੁਐਸਚਨ ਹੁੰਦਾ ਹੈ ਬੱਚਿਆਂ ਦਾ ਵੀ ਲਾ ਲਓ ਜਾਂ ਪੇਰੈਂਟਸ ਦਾ ਵੀ ਲਾ ਲਓ ਵੀ ਕਿੰਨੀ ਵਿਆਜ ਦਰ 'ਤੇ ਮਿਲੂਗਾ।
ਹਾਂਜੀ ਬਿਲਕੁਲ।
ਦੇਖੋ ਜੀ, ਇਹ ਅਕੋਰਡਿੰਗਲੀ ਸਿਬਲ ਸਕੋਰ ਦੇ ਡਿਪੈਂਡ ਕਰਦਾ ਹੈ ਜਾਂ ਬੱਚੇ ਦੀ ਪ੍ਰੋਫਾਈਲ 'ਤੇ ਡਿਪੈਂਡ ਕਰਦਾ ਹੈ। ਜੇਕਰ ਬੱਚੇ ਦੀ ਪ੍ਰੋਫਾਈਲ ਅੱਛੀ ਹੈ, ਅੱਛਾ ਕਾਲਜ ਚੁਣਿਆ ਹੈ। ਅਤੇ ਇੱਕ ਗੱਲ ਹੋਰ ਮੈਂ ਜ਼ਰੂਰੀ ਨੋਟ ਦੇ ਤੁਹਾਡੇ ਚੈਨਲ ਦੇ ਮਾਧਿਅਮ ਦੇ ਥਰੂ ਕਹਿਣਾ ਚਾਹੂੰਗਾ ਵੀ ਬੱਚੇ ਦਾ ਜੋ ਜੋ ਵੀ ਲੋਨ ਹੈ ਉਹ ਗੌਰਮੈਂਟ ਕਾਲਜਸ ਨੂੰ ਹੀ ਪ੍ਰੋਵਾਈਡ ਹੁੰਦਾ ਹੈ, ਪ੍ਰਾਈਵੇਟ ਕਾਲਜਸ ਨੂੰ ਲੋਨ ਪ੍ਰੋਵਾਈਡ ਨਹੀਂ ਕਰਵਾਇਆ ਜਾਂਦਾ। ਠੀਕ ਹੈ ਜੀ। ਤਾਂ ਉਸ ਦੇ ਵਿੱਚ ਕੀ ਬੱਚੇ ਆਪਣਾ ਜੋ ਵੀ ਕੰਸਲਟੈਂਟ ਨਾਲ ਆਪਣੇ ਜੋ ਵੀ ਉਹਨਾਂ ਦੇ ਜਿੱਥੋਂ ਲਵਾਉਂਦੇ ਨੇ ਫਾਈਲ ਜਾਂ ਕੁਛ ਵੀ ਆਪਣਾ ਕਰਨਾ ਚਾਹੁੰਦੇ ਨੇ, ਤਾਂ ਉਹ ਇਹ ਡੈਮ ਸ਼ੋਰ ਕਰਨ ਵੀ ਉਹਨਾਂ ਦਾ ਜੋ ਗ ਗੌਰਮੈਂਟ ਕਾਲਜ ਹੋਣਾ ਚਾਹੀਦਾ ਗਾ, ਅਤੇ ਸੈਕਿੰਡ ਉਹ ਕਾਲਜਸ ਬੈਂਕ ਦੀ ਲਿਸਟ ਦੇ ਵਿੱਚ ਹੋਣਾ ਚਾਹੀਦਾ ਗਾ। ਥਰਡ, ਉਹਦੇ ਵਿੱਚ ਕੀ ਅਸੀਂ ਅਨਸਿਕਿਉਰਡ, ਅਨਸਿਕਿਉਰਡ ਮੀਨਸ ਵੀ ਬਿਨਾਂ ਕਿਸੇ ਪ੍ਰੋਪਰਟੀ ਤੋਂ, ਬਿਨਾਂ ਕਿਸੇ ਗਰੰਟੀ ਤੋਂ ਕੀ ਹੈਗਾ ਗ੍ਰੈਜੂਏਸ਼ਨ ਕਰੀ ਹੈ ਤਾਂ ਬੱਚੇ ਦਾ ਈਜੀ ਤਰ੍ਹਾਂ ਦੇ ਨਾਲ ਅਸੀਂ ਲੋਨ ਪਾਸ ਕਰਵਾ ਦਿੰਦੇ ਹਾਂ। ਅਤੇ ਲੋਨ ਪਾਸ ਕਰਾਉਣ ਤੋਂ ਬਾਅਦ then ਅਸੀਂ ਉਹਨਾਂ ਦੇ ਮੰਨ ਕੇ ਚੱਲੋ ਫੀਸਸ ਵੀ ਕਾਲਜ ਨੂੰ ਡਾਇਰੈਕਟ ਪੇ ਕਰਵਾਉਂਦੇ ਹਾਂ, ਤਾਂ ਕਿ ਕਿਸੇ ਵੀ ਤਰ੍ਹਾਂ ਦਾ ਬੱਚੇ ਨਾਲ ਕੋਈ ਧੋਖਾ ਨਾ ਹੋਵੇ।
ਜੀ।
ਠੀਕ ਹੈ ਜੀ।
ਤੇ ਜਿਹੜੇ ਸਰ ਸਾਡੇ ਵੇਖ ਰਹੇ ਨੇ ਸਟੂਡੈਂਟ ਤੇ ਉਹ ਸਾਡੇ ਕੋਲ ਪਹੁੰਚਣਾ ਚਾਹੁੰਦੇ ਨੇ, ਤਾਂ ਇੱਕ ਜਰੀਆ ਹੁੰਦਾ ਸਾਡਾ ਕੰਟੈਕਟ ਨੰਬਰ ਜਾਂ ਸਾਡਾ ਐਡਰੈਸ, ਸਰ ਉਹ ਮੈਂ ਕਹਿੰਦਾ ਜ਼ਰੂਰ ਇੱਕ ਵਾਰੀ ਬੋਲ ਦਿਓ ਤੁਸੀਂ।
ਹਾਂਜੀ, ਮੈਂ ਸਭ ਤੋਂ ਪਹਿਲਾਂ BITTU BEPARWAH ਜੀ ਦਾ ਦੁਬਾਰਾ ਤੋਂ ਸਾਡੇ ਇੱਥੇ ਮੰਚ 'ਤੇ ਪਹੁੰਚਣ ਦੇ ਲਈ, ਸਾਡੇ ਇੱਥੇ ਸਟੂਡੈਂਟ ਡਰੀਮ ਪੁਆਇੰਟ ਪਹੁੰਚਣ ਦੇ ਲਈ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਦੂਸਰੀ, ਜਿਹੜੇ ਵੀ ਬੱਚੇ ਸਾਡੇ ਕੋਲ ਪਹੁੰਚਣਾ ਚਾਹੁੰਦੇ ਹਨ ਉਹ get student dream point near ਸੋਲਾਂ ਏਕੜ ਬੈਕ ਸਾਈਡ ਰਾਮਬਾਗ ਰੋਡ 'ਤੇ ਪਹੁੰਚ ਸਕਦੇ ਹਨ ਅਤੇ ਸਾਡੇ ਨਾਲ ਆਪਣਾ ਸਾਡੇ ਨਾਲ ਆਪਣਾ ਸਾਰਾ ਕੀ ਹੈਗਾ ਵੀ ਪ੍ਰੋਬਲਮ ਆ ਕੇ ਡਿਸਕਸ ਕਰ ਸਕਦੇ ਹਨ। ਨਾਲ ਹੀ ਅਸੀਂ ਇਮੀਗ੍ਰੇਸ਼ਨ ਦੀ ਸਰਵਿਸ ਵੀ ਆ ਉਹ ਵੀ ਪ੍ਰੋਵਾਈਡ ਕਰਾਉਣੇ ਆ, ਤਾਂ ਕਿ ਬੱਚੇ ਨੂੰ ਪ੍ਰੋਪਰਲੀ ਕੀ ਆ ਗਾਈਡੈਂਸ ਮਿਲ ਸਕੇ। Thank you so much, ਧੰਨਵਾਦ।